प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਆਰੀਅਨ ਪਬਲਿਕ ਸਕੂਲ ਗਿੱਦੜਬਾਹਾ ਵੱਲੋਂ ਸਕੂਲ ਕਮੇਟੀ ਦੇ ਪ੍ਰਧਾਨ ਦੀਪਕ ਗੋਇਲ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਸਕੂਲ ਪ੍ਰਿੰਸੀਪਲ ਮੈਡਮ ਸੁਚਾਰਿਤਾ ਗਰਗ ਦੀ ਅਗਵਾਈ ਹੇਠ ਬੀਤੇ ਸ਼ਨੀਵਾਰ ਦੇਰ ਸ਼ਾਮ ਡੇਰਾ ਸਿੱਧ ਬਾਬਾ ਸ੍ਰੀ ਗੰਗਾ ਰਾਮ ਜੀ ਵਿਖੇ ਸਕੂਲ ਦੇ ਸਾਲਾਨਾ ਸਮਾਗਮ 2024-25 ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗਿੱਦੜਬਾਹਾ ਹਲਕੇ ਦੇ ਮੁੱਖ ਸੇਵਾਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਬੇਟੀ ਅਨੂ ਸੰਧੂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਅਤੇ ਜੋਤੀ ਪ੍ਰਜਵਲਿਤ ਕਰਕੇ ਸਮਾਗਮ ਦਾ ਆਗਾਜ਼ ਕੀਤਾ, ਜਿਸ ਮੌਕੇ ਉਹਨਾਂ ਨਾਲ ਧਰਮ ਬੋਰਡ ਦੇ ਪ੍ਰਧਾਨ ਅਨਿਲ ਗਰਗ ਲੀਲਾ, ਸਕੂਲ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਦੀਪਕ ਗੋਇਲ, ਸਕੱਤਰ ਸੁਭਾਸ਼ ਗਰਗ ਅਤੇ ਖਜ਼ਾਨਚੀ ਅਮਿਤ ਬਾਂਸਲ ਜੇਪੀ ਮੌਜੂਦ ਸਨ। ਗਣੇਸ਼ ਵੰਦਨਾ ਤੋਂ ਸਮਾਗਮ ਦੀ ਸ਼ੁਰੂਆਤ ਕਰਦੇ ਨੰਨੇ ਮੁੰਨੇ ਬੱਚਿਆਂ ਨੇ ਰੰਗ ਬਰੰਗੀਆਂ ਡਰੈਸਾਂ ਪਾ ਕੇ ਰੰਗਾਰੰਗ ਅਤੇ ਸੱਭਿਆਚਾਰਕ ਪ੍ਰੋਗਰਾਮ ਦੀ ਪੇਸ਼ਕਾਰੀ ਕਰ ਸਮਾਗਮ ਨੂੰ ਚਾਰ ਚੰਨ ਲਾਏ। ਇਸ ਮੌਕੇ ਪ੍ਰਬੰਧਕੀ ਕਮੇਟੀ ਵੱਲੋਂ ਮੁੱਖ ਮਹਿਮਾਨ ਅਨੂ ਸੰਧੂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ, ਜਦੋਂ ਕਿ ਸਕੂਲ ਬੱਚਿਆਂ ਦੇ ਪ੍ਰਤੀ ਸਿੱਖਿਆ ਅਤੇ ਸਿਹਤ ਸੰਬੰਧੀ ਵਧੀਆ ਭੂਮਿਕਾ ਨਿਭਾਉਣ ਵਾਲੇ ਅਧਿਆਪਕਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਆਪਣੇ ਸੰਬੋਧਨ ਦੌਰਾਨ ਮੁੱਖ ਮਹਿਮਾਨ ਅਨੂ ਸੰਧੂ ਨੇ ਕਿਹਾ ਕਿ ਬੱਚਿਆਂ ਵੱਲੋਂ ਕੀਤੀ ਗਈ ਪੇਸ਼ਕਾਰੀ ਨੇ ਉਹਨਾਂ ਦੀਆਂ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰ ਦਿੱਤਾ ਹੈ ਅਤੇ ਉਹਨਾਂ ਵੱਲੋਂ ਕੀਤੀ ਗਈ ਪੇਸ਼ਕਾਰੀ ਸ਼ਲਾਘਾਯੋਗ ਹੈ। ਸਾਲਾਨਾ ਸਮਾਗਮ ਨੂੰ ਪੂਰੇ ਸਾਲ ਦੀ ਰਿਪੋਰਟ ਦੱਸਦੇ ਪ੍ਰਿੰਸੀਪਲ ਮੈਡਮ ਸੁਚਾਰਿਤਾ ਗਰਗ ਨੇ ਦੱਸਿਆ ਕਿ ਸਕੂਲ ਦੇ ਕਾਬਿਲ ਸਟਾਫ ਵੱਲੋਂ ਬੱਚਿਆਂ ਵਿੱਚ ਛੁਪੀ ਪ੍ਰਤਿਭਾ ਨੂੰ ਉਜਾਗਰ ਕਰਕੇ ਉਹਨਾਂ ਦੇ ਉਜਵਲ ਭਵਿੱਖ ਲਈ ਮਿਆਰੀ ਸਿੱਖਿਆ ਦੇ ਨਾਲ-ਨਾਲ ਖੇਡਾਂ ਅਤੇ ਹੋਰ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ। ਉਹਨਾਂ ਕਿਹਾ ਕਿ ਬੱਚਿਆਂ ਦੇ ਉਜਵਲ ਭਵਿੱਖ ਲਈ ਜਿੱਥੇ ਸਕੂਲ ਪੂਰੀ ਤਰ੍ਹਾਂ ਤਨਦੇਹੀ ਨਾਲ ਆਪਣੀ ਭੂਮਿਕਾ ਨਿਭਾ ਰਿਹਾ ਹੈ, ਉੱਥੇ ਹੀ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਬੱਚਿਆਂ ਦੀ ਪੜ੍ਹਾਈ, ਸੁਸਾਇਟੀ ਅਤੇ ਵਧੀਆ ਸੰਸਕਾਰਾਂ ਵੱਲ ਧਿਆਨ ਦੇਣ ਦਾ ਸੁਨੇਹਾ ਦਿੱਤਾ, ਤਾਂ ਜੋ ਬੱਚੇ ਆਪਣੀ ਜ਼ਿੰਦਗੀ ਦੇ ਅਸਲ ਮੁਕਾਮ ਨੂੰ ਹਾਸਲ ਕਰ ਸਕਣ। ਮੈਡਮ ਜੀ, ਸਕੂਲ ਵੱਲੋਂ ਸਾਲਾਨਾ ਸਮਾਗਮ ਕਰਵਾਇਆ ਗਿਆ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਐਕਚੁਅਲੀ ਐਨੂਅਲ ਫੰਕਸ਼ਨ ਹੈ ਜਿਹੜਾ ਐਨੂਅਲ ਡੇ ਹੁੰਦਾ ਸਕੂਲ ਦਾ, ਤੇ ਇਸ ਦਿਨ ਦੀ ਬੱਚਿਆਂ ਨੂੰ ਕਿੰਨੇ ਪੂਰੇ ਸਾਲ ਤੋਂ ਵੇਟ ਹੁੰਦੀ ਹੈ, ਕਿਉਂਕਿ ਪੂਰੇ ਸਾਲ ਦੀ ਜਿਹੜੀ ਰਿਪੋਰਟ ਹੈ ਅਸੀਂ ਇਸ ਦਿਨ ਜਿਹੜੀ ਹੈ ਪੈਰੈਂਟਸ ਸਾਹਮਣੇ ਪੇਸ਼ ਕਰਨੀ ਹੁੰਦੀ ਹੈ ਕਿ ਅਸੀਂ ਸਾਰਾ ਸਾਲ ਬੱਚਿਆਂ ਨੂੰ ਕੀ ਕਰਵਾਇਆ ਹੈ। ਤਾਂ ਬੱਚੇ ਵੀ ਇਸ ਦਿਨ ਦੇ ਲਈ ਬਹੁਤ ਐਕਸਾਈਟਿਡ ਹੁੰਦੇ ਆ ਤੇ ਬੜੇ ਜੋਸ਼ ਨਾਲ ਉਹਨਾਂ ਨੇ ਇਹ ਐਨੂਅਲ ਫੰਕਸ਼ਨ ਹੈ ਜਿਹੜਾ ਪ੍ਰਿਪੇਅਰ ਕੀਤਾ ਹੈ। ਦੇਖੋ, ਅੱਜ ਬੱਚਿਆਂ ਦੀ ਜਿਹੜੀ ਮਿਹਨਤ ਹੈ ਉਹ ਬਹੁਤ ਰੰਗ ਲਾਉਂਦੀ ਹੈ ਤੇ ਮੇਰੇ ਟੀਚਰਸ ਨੇ, ਮੇਰੇ ਸਟਾਫ ਨੇ ਬਹੁਤ ਮਿਹਨਤ ਨਾਲ ਇਹ ਐਨੂਅਲ ਡੇ ਤੇ ਜਿਹੜੀ ਹੈ ਤਿਆਰੀ ਕੀਤੀ ਹੈ। ਸਕੂਲ ਦੇ ਵਿੱਚ ਜਿਹੜੀ ਅਸੀਂ ਐਜੂਕੇਸ਼ਨ ਹੈ ਬੱਚਿਆਂ ਨੂੰ ਦੇ ਰਹੇ ਹਾਂ, ਉਹ ਸਕਿੱਲ ਬੇਸਡ ਐਜੂਕੇਸ਼ਨ ਦੇ ਰਹੇ ਹਾਂ। ਕ੍ਰੀਏਟਿਵ ਥਿੰਕਿੰਗ ਹੈ ਤਾਂ ਕਿ ਬੱਚਿਆਂ ਦੇ ਵਿੱਚ ਹੈ ਜਿਹੜੀ ਉਹ ਡਿਵੈਲਪ ਹੋ ਸਕੇ। ਬੱਚਿਆਂ ਨੂੰ ਲਾਈਫ ਸਕਿੱਲਸ ਹੈ ਜਿਹੜੀਆਂ ਉਹ ਸਿਖਾਈਆਂ ਜਾ ਰਹੀਆਂ ਤਾਂ ਕਿ ਜੋ ਅੱਜ ਐਜੂਕੇਸ਼ਨ ਲੈ ਰਹੇ ਹੈ ਉਹ ਆਪਦੀ ਆਉਣ ਵਾਲੀ ਲਾਈਫ ਦੇ ਵਿੱਚ ਹੈ ਜਿਹੜੀ ਉਹ ਚੀਜ਼ਾਂ ਨੂੰ ਇੰਪਲੀਮੈਂਟ ਕਰ ਸਕਣ। NEP 2020 ਹੈ ਜਿਹੜੀ ਉਹ ਵੀ ਇਹੀ ਕਹਿੰਦੀ ਹੈ ਕਿ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਹੈ ਉਹ ਉਹ ਦਿੱਤੀ ਜਾਵੇ ਜਿਹੜੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬੱਚੇ ਉਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਅਪਲਾਈ ਕਰ ਸਕਣ।
ਬੱਚਿਆਂ ਦੇ ਉਜਵਲ ਭਵਿੱਖ ਲਈ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਬੱਚਿਆਂ ਨੂੰ ਅਸੀਂ ਬਹੁਤ ਵੈਲਿਊਜ਼ ਹੈ ਜਿਹੜੀਆਂ ਉਹ ਸਿਖਾ ਰਹੇ ਹਾਂ, ਬਟ ਮੈਂ ਇੱਕ ਪੈਰੈਂਟਸ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੋ ਐਜੂਕੇਸ਼ਨ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਉਹਦੇ ਵਿੱਚ ਪੈਰੈਂਟਸ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਬੱਚੇ ਜੋ ਚੀਜ਼ ਸਕੂਲ ਤੋਂ ਸਿੱਖ ਕੇ ਜਾਂਦੇ ਆ, ਤੇ ਜੇ ਪੈਰੈਂਟਸ ਵੀ ਉਹਨਾਂ ਨਾਲ ਉਹਨਾਂ ਨੂੰ ਉਸ ਚੀਜ਼ ਨੂੰ ਸਿੱਖਣ ਦੇ ਵਿੱਚ ਹੈਲਪ ਕਰਨ, ਤਾਂ ਬੱਚੇ ਅੱਜ ਦੇ ਵਿੱਚ ਬਹੁਤ ਕੁਝ ਹੈ ਜਿਹੜਾ ਉਹ ਸਿੱਖ ਸਕਦੇ ਆ, ਕਿਉਂਕਿ ਇਕੱਲਾ ਸਕੂਲ ਦਾ ਐਨਵਾਇਰਮੈਂਟ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਰੋਲ ਪਲੇ ਨਹੀਂ ਕਰਦਾ, ਕਿਉਂਕਿ ਉਹਨਾਂ ਦਾ ਹੋਮ ਐਨਵਾਇਰਮੈਂਟ ਹੈ ਜਿਹੜਾ ਉਹ ਵੀ ਰੋਲ ਪਲੇ ਕਰਦਾ। ਵੀ ਜੇ ਅੱਜ ਅਸੀਂ ਬੱਚਿਆਂ ਨੂੰ ਇੰਗਲਿਸ਼ ਸਪੀਕਿੰਗ ਸਿਖਾ ਰਹੇ ਹਾਂ, ਤਾਂ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਸ ਇੰਗਲਿਸ਼ ਸਪੀਕਿੰਗ ਨੂੰ ਵੀ ਘਰ ਦੇ ਵਿੱਚ ਵੀ ਪੈਰੈਂਟਸ ਨੂੰ ਥੋੜਾ ਜਿਹਾ ਮਤਲਬ ਮੋਟੀਵੇਟ ਬੱਚਿਆਂ ਨੂੰ ਕਰਨਾ ਚਾਹੀਦਾ ਵੀ ਉਹ ਉਹਨੂੰ ਬੋਲਣ। ਮੈਂ ਇਹ ਨਹੀਂ ਕਹਿਣਾ ਚਾਹ ਰਹੀ ਕਿ ਬੱਚੇ ਆਪਦੀ ਮਾਤਰ ਭਾਸ਼ਾ ਪੰਜਾਬੀ ਨੂੰ ਨਾ ਬੋਲਣ, but as it is a English medium school, ਤਾਂ ਥੋੜਾ ਬਹੁਤ ਜਿਹੜਾ ਹੈ ਬੱਚੇ ਉਹ ਜਿਹੜੀ ਚੀਜ਼ ਸਿੱਖ ਕੇ ਜਾਂਦੇ ਆ, ਉਹਨੂੰ ਘਰ ਵੀ ਇੰਪਲੀਮੈਂਟ ਕਰਨ।
Gidderbaha से पत्रकार गोविंद गुप्ता की रिपोर्ट।